ਅੱਜ ਕੀ ਮਾਮਲਾ ਤੇ ਅੱਗੇ ਕੀ ਕਾਰਵਾਈ ਹੋਏਗੀ ਜੇ ਕੋਈ ਫੈਸਲਾ ਨਹੀਂ ਹੁੰਦਾ ਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਕੰਮ ਛੋਟਾ ਜਿਹਾ ਸੀਗਾ, ਜਿਹੜਾ ਸਾਡਾ ਕਾਈ ਪ੍ਰਧਾਨ ਬਾਬਾ ਤਰਸੇਮ ਸਿੰਘ ਤਲਵੰਡੀ, ਉਹਦਾ ਕੰਮ ਸੀਗਾ। ਉਹ ਮੈਨੂੰ ਕਹਿੰਦਾ ਬ- ਕੰਮ ਨਹੀਂ ਹੁੰਦਾ, ਚਾਰ ਮਹੀਨੇ ਹੋ ਗਏ ਸਾਨੂੰ ਖੱਜਲ ਖਰਾਬ ਹੁੰਦਾ, ਦੋ ਭਰਾਵਾਂ ਦਾ ਸੀ ਰੌਲਾ ਉਹਨਾਂ ਦਾ। ਮੈਂ ਕਿਹਾ ਜੀ ਆਪਾਂ ਚਲੋ ਪਟਵਾਰੀ ਨੂੰ ਕਿਹਾ, ਮੈਂ ਕਿਹਾ ਪਟਵਾਰੀ ਨੂੰ ਤਕਸੀ- ਅਹ ਜਗਸੀਰ ਸੀ, ਮੈਂ ਕਿਹਾ ਜਗਸੀਰ ਕੰਮ ਕਰੋ ਯਾਰ। ਮੇਰੇ ਚਾਹਤੇ ਵੀ ਜਗਸੀਰ ਵੀ ਕੋਈ ਲਾਲਚ ਕਰਦਾ ਹੋਊਗਾ। ਜਗਸੀਰ ਦਾ ਮੇਰਾ ਪ੍ਰਧਾਨ ਜੀ ਕੰਮ ਤਹਿਸੀਲਦਾਰ ਨੇ ਨਹੀਂ ਕਰਨਾ। ਮੈਂ ਕਿਹਾ ਤੁਸੀਂ ਕਰੋ, ਆਪਾਂ ਤਹਿਸੀਲਦਾਰ ਦੇ ਮੱਥੇ ਲੱਗਦੇ ਕਰਾ ਲੈਂਦੇ ਆ। ਮੈਂ ਪਟਵਾਰੀ ਤੋਂ ਰਿਕਾਰਡ ਚੁਕਾਇਆ ਤੇ ਜਦੋਂ ਅਸੀਂ ਅੰਦਰ ਵੜੇ, ਪਟਵਾਰੀ ਸਾਹਿਬ, ਤਹਿਸੀਲਦਾਰ ਸਾਹਿਬ ਆਂਦਾ ਮੈਂ ਕਰੂੰਗਾ ਮਰਜ਼ੀ ਨਾਲ। ਮੈਂ ਕਿਹਾ ਜੀ ਤੁਸੀਂ ਤਨਖਾਹ ਲੈਂਦੇ ਆ ਸਾਡਾ ਟੈਕਸ ਦੀ, ਤੁਸੀਂ ਐਵੇਂ ਬੇਇੱਜ਼ਤੀ ਤੁਸੀਂ ਜਿਹੜਾ ਕੰਮ ਜਾਇਜ਼ ਕਰ ਦਿਓ ਤੇ ਜਾਂ ਤੁਸੀਂ ਜਿਹੜੀ ਦੋ ਕਨਾਲਾਂ ਜ਼ਮੀਨ ਵੱਧ ਆ ਕਿਸਾਨ ਦੀ ਤੁਸੀਂ ਜ਼ਿੰਮੇਵਾਰੀ ਚੱਕ ਲਓ, ਜੇ ਵੇਚਦਾ ਤਾਂ ਮੇਰੀ ਜ਼ਿੰਮੇਵਾਰੀ ਆ। ਆਂਦਾ ਮੇਰੀ ਜ਼ਿੰਮੇਵਾਰੀ ਕਾਹਦੀ ਆ, ਮੈਂ ਤਾਂ ਆਪਦੀ ਮਰਜ਼ੀ ਨਾਲ ਕੰਮ ਕਰੂੰਗਾ। ਇਹਨੇ ਫੜ ਕੇ ਫਾਈਲ ਚਲਾ ਕੇ ਮਾਰੀ ਜੀ।
ਕਿਹੜਾ ਤਹਿਸੀਲਦਾਰ ਸੀ?
ਇਹ ਤਹਿਸੀਲਦਾਰ ਵੱਡਾ ਜੀ ਇੱਥੇ ਸਤਿੰਦਰ ਸਤਿੰਦਰਪਾਲ ਸਿੰਘ, ਉਹ ਉਹਦਾ ਰਵੱਈਆ ਬਹੁਤ ਮਾੜਾ ਜੀ। ਇੱਥੇ ਘਪਲੇ ਬਹੁਤ ਕੀਤੇ ਆ। ਅਸੀਂ ਇਹਨੂੰ ਕਹਿੰਦੇ ਆ ਸੀਬੀਆਈ ਜਾਂਚ ਹੋ ਕੇ ਇਹਦੀ ਇਨਕੁਆਇਰੀ ਹੋ ਕੇ ਇਹਨੂੰ ਸਸਪੈਂਡ ਕੀਤਾ ਜਾਵੇ। ਅਸੀਂ ਭਗਵੰਤ ਮਾਨ ਨੂੰ ਇਹ ਬੇਨਤੀ ਕਰਦੇ ਆ ਵੀ ਜੀਰੇ 'ਚ ਬਹੁਤ ਵੱਡੇ ਘਪਲੇ ਹੋ ਰਹੇ ਆ, ਇਹਦੀ ਜਾਂਚ ਕਰਕੇ ਤੇ ਇਹਦਾ ਹੁਣ ਇਹ ਜੇ ਸੱਚਾ ਸੀਗਾ, ਪੱਤਰਕਾਰਾਂ ਨੇ ਕਿੰਨੀ ਵਾਰ ਪੁੱਛਿਆ, ਖਬਰਾਂ ਨੂੰ ਸਾਨੂੰ ਅੱਠ ਦਿਨ ਹੋ ਗਏ ਲਾਉਂਦੇ ਨੂੰ, ਕਿਸੇ ਖਬਰ ਦਾ ਇਹਨੇ ਜਵਾਬ ਨਹੀਂ ਦਿੱਤਾ। ਤੇ ਜੇ ਸੱਚਾ ਸੀ ਤਾਂ ਅੱਗੋਂ ਆ ਕੇ ਬੋਲਦਾ। ਸਾਨੂੰ ਵੀਹ ਸਾਲ ਹੋ ਗਏ ਜੀ, ਅਸੀਂ ਕਿਸਾਨਾਂ ਦੀ ਲੁੱਟ ਨਹੀਂ ਕਰਾਉਣੀ ਕਚਹਿਰੀ 'ਚ। ਅਸੀਂ ਜਿੰਨਾ ਕੰਮ ਕੀਤਾ ਸਾਫ਼ ਸੁਥਰਾ ਕਰਨਾ। ਸਾਡੀ ਮੇਰੀ ਕਾਦੀ ਸਾਹਿਬ ਨਾਲ ਗੱਲ ਹੋਈ ਆ ਵੀ ਜਿੰਨਾ ਕੰਮ ਕਰਨਾ ਸਾਫ਼ ਸੁਥਰਾ ਕਰਨਾ ਤੇ ਇੱਥੇ ਲੁੱਟ ਨਹੀਂ ਹੋਣ ਦੇਣੀ। ਜਿਹੜੇ ਇੱਥੇ ਵਿਚੋਲਪੁਣਾ ਕਰਦੇ ਆ, ਅਸੀਂ ਉਹਨਾਂ ਨੂੰ ਕਹਿੰਦੇ ਆ।
ਨਹੀਂ, ਰਜਿਸਟਰੀ ਕਰਾਈ ਨਹੀਂ, ਅਸੀਂ ਥਾਂ ਵੇਚੀ ਹੈ ਜੀ।
ਅੱਛਾ।
ਥਾਂ ਵੇਚੀ ਹੈ, ਜਿਨ੍ਹਾਂ ਨੇ ਲਿਆ ਉਹ ਚੰਗਾ ਹੋ ਗਿਆ। ਮੇਰੇ ਤੋਂ ਸਿੱਕੀ ਪ੍ਰਧਾਨ ਨੇ ਪੱਚੀ ਹਜ਼ਾਰ ਰੁਪਇਆ ਐਨਓਸੀ ਦੇ ਨਾਂ ਤੇ ਲਿਆ ਹੈ।
ਹੂੰ
ਉਹਨਾਂ ਨੇ ਰੱਖ ਲਿਆ, ਉਹ ਪਹਿਲੇ ਉਹ ਕਸਟਮਰ ਤੋਂ ਪੈਸਾ ਫੜ ਲਿਆ ਸੀਗਾ।
ਉਹਨੇ ਕਿਹਾ ਕਿਸੇ ਨੂੰ ਦੇਣੇ ਆ?
ਉਹ ਬੋਲੇ ਜੀ ਤਹਿਸੀਲਦਾਰ ਲਏਗਾ ਪੱਚੀ ਹਜ਼ਾਰ ਤੋਂ ਘੱਟ ਨਹੀਂ ਕਰਦਾ ਰਜਿਸਟਰੀ। ਅਸੀਂ ਜ਼ੁਬਾਨ ਕਰ ਲਈ ਸੀ ਵੀ ਐਨਓਸੀ ਅਸੀਂ ਲੈ ਕੇ ਦਾਂਗੇ, ਕਿਸੇ ਗੱਲੋਂ ਸਾਨੂੰ ਨਹੀਂ ਮਿਲੀ ਐਨਓਸੀ, ਸਾਨੂੰ ਇਹ ਪੈਸੇ ਦੇਣੇ ਪਏ।
ਕਿਹੜਾ ਤਹਿਸੀਲਦਾਰ ਉਹਨੇ ਦੱਸਿਆ?
ਤਹਿਸੀਲਦਾਰ ਦਾ ਤਾਂ ਨਾਮ ਮੈਨੂੰ ਨਹੀਂ ਪਤਾ ਜੀ, ਉਹ ਸਿੱਕੀ ਪ੍ਰਧਾਨ ਹੀ ਜਾਣਦਾ ਵੀ ਕਿਹਨੂੰ ਦਿੱਤਾ ਤੇ ਨਹੀਂ ਦਿੱਤਾ ਜੀ। ਉਹਨੇ
ਕੀ ਮੰਗ ਕਰਦੇ ਤੁਸੀਂ ਹੁਣ? ਤਸ- ਸਿੱਕੀ ਪ੍ਰਧਾਨ ਤੇ ਕਾਰਵਾਈ ਹੋਣੀ ਚਾਹੀਦੀ?
ਹੋਣੀ ਚਾਹੀਦੀ ਜੀ, ਕਿਉਂਕਿ ਅਸੀਂ ਤਾਂ ਉਹਨਾਂ ਨੂੰ ਵੀ ਪੈਸੇ ਦਿੱਤਾ, ਉਹ ਤਾਂ ਸਾਨੂੰ ਤਹਿਸੀਲਦਾਰ ਨਾਲ ਰਲਾਇਆ ਮਿਲਾਇਆ ਵੀ ਨਹੀਂ, ਕਿਸੇ ਤੋਂ ਗੱਲ ਵੀ ਨਹੀਂ ਕਰਾਇਆ ਜੀ ਵੀ ਹਾਂ ਵੀ ਆਹ ਪੈਸੇ ਮੰਗਦਾ ਤੂੰ ਆਮਨੇ ਸਾਹਮਣੇ ਕਰ ਲੈ। ਉਹਨਾਂ ਨੇ ਸਾਡੇ ਤੋਂ ਪੱਚੀ ਹਜ਼ਾਰ ਰੁਪਏ ਸਿੱਧਾ ਕਿਹਾ ਵੀ ਤਹਿਸੀਲਦਾਰ ਨੂੰ ਦੇਣਾ।
ਤੁਹਾਡੇ ਦਫ਼ਤਰ ਦੇ ਬਾਹਰ ਧਰਨਾ ਲੱਗਾ ਹੈ, ਕੀ ਕਾਰਨ ਹੈ? ਤੁਹਾਡੇ ਬਲੇਮ ਲਗਾਏ ਜਾ ਰਹੇ ਹੈ ਕਿ ਕਾਗਜ਼ ਸਾਡੇ ਸੁੱਟੇ ਗਏ ਹੈ।
ਇਹਦੇ ਬਾਰੇ ਜੀ ਮੈਂ ਆਪ ਜੀ ਨੂੰ ਦੱਸਣਾ ਚਾਹੂੰਗਾ, ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਮੈਂ ਕਲੈਰੀਫਾਈ ਕਰਨਾ ਚਾਹੁੰਦਾ ਕਿ ਕੁਝ ਦਿਨ ਪਹਿਲੇ ਮੇਰੇ ਕੋਲ ਆਏ ਸੀ ਜਸਟ, ਮੈਂ ਥੋੜਾ ਜਿਹਾ ਬਿਜ਼ੀ ਸੀ ਫਲੱਡ ਦੇ ਕੰਮ ਦੇ ਵਿੱਚ, ਰਿਪੋਰਟਾਂ ਭੇਜਣ ਦੇ ਸੰਬੰਧੀ। ਇਹਨਾਂ ਵੱਲੋਂ ਕਿਹਾ ਗਿਆ ਕਿ ਸਾਡੀ ਇਹ ਬਦਰ ਕਰੋ। ਜਦੋਂ ਮੈਂ ਕਾਗਜ਼ ਦੇਖੇ, ਅਹ ਪਹਿਲੇ ਤਾਂ ਪਟਵਾਰੀ ਰਿਕਾਰਡ ਨਹੀਂ ਸੀ ਨਾਲ ਲੈ ਕੇ ਆਇਆ। ਮੈਂ ਪਟਵਾਰੀ ਨੂੰ ਹਦਾਇਤ ਕੀਤੀ ਕਿ ਰਿਕਾਰਡ ਨਾਲ ਲੈ ਕੇ ਆਓ। ਜਦੋਂ ਪਟਵਾਰੀ ਸਾਹਿਬ ਰਿਕਾਰਡ ਲੈ ਕੇ ਆਏ, ਫਰਦਰ ਸਿਰੇ ਤੋਂ ਹੀ ਗਲਤ ਸੀ। ਪਟਵਾਰੀ ਨੂੰ ਮੈਂ ਪੁੱਛਿਆ ਕਿ ਬਈ ਇਹ ਤੁਸੀਂ ਪੜ੍ਹ ਕੇ ਦਰਜ ਕੀਤੀ ਹੈ? ਉਹਨਾਂ ਵੱਲੋਂ ਦੱਸਿਆ ਗਿਆ ਕਿ ਨਹੀਂ, ਮੈਂ ਤਾਂ ਰਿਟਾਇਰਡ ਪਟਵਾਰੀ ਵੱਲੋਂ ਦਰਜ ਕਰਾਈ ਹੈ, ਜੋ ਕਿ ਸਰਾਸਰ ਆਪਦੇ ਆਪ 'ਚ ਗਲਤ ਹੈ। ਫਿਰ ਮੈਂ ਇੱਕ ਆਪਣੇ ਸੀਨੀਅਰ ਕਾਨੂੰਗੋ ਦੀ ਡਿਊਟੀ ਲਗਾਈ, ਜਿਨ੍ਹਾਂ ਨੇ ਢਾਈ ਘੰਟੇ ਲਗਾ ਕੇ ਇਹਨਾਂ ਦਾ ਕੰਮ ਕਰਤਾ। ਅਹ ਜਿਹੜੀ ਬਦਰ ਸੀ ਉਹ ਠੀਕ ਹੋ ਕੇ ਉਹਦਾ ਉਹਦਾ ਪ੍ਰਵਾਨ ਹੋ ਗਈ। ਹੁਣ ਜਿਹੜਾ ਉਹ ਕਾਗਜ਼ ਜਿਹੜੀ ਹੈ, ਜਿਹੜੀ ਇਹ ਗੱਲ ਐਲੀਗੇਸ਼ਨ ਜਿਹੜੇ ਲਗਾ ਰਹੇ ਨੇ, ਉਹ ਇਹਨਾਂ ਨੂੰ ਪਤਾ ਜੀ, ਮੇਰੇ ਐਂਡ ਤੋਂ ਤੇ ਸਾਡੇ ਐਂਡ ਤੋਂ ਕੋਈ ਇਹੋ ਜਿਹੀ ਕੋਈ ਗੱਲ ਹੋਈ ਨਹੀਂ ਸੀ। ਸੇਮ ਡੇ ਵਿਦਇਨ ਮੇਰੇ ਖਿਆਲ ਚ ਢਾਈ ਤਿੰਨ ਵਜੇ ਦੇ ਨੇੜੇ ਤੇੜੇ ਆਏ ਆ, ਪੰਜ ਸਾਢੇ ਪੰਜ ਵੱਜ ਗਏ ਸੀ ਇਹਨਾਂ ਦੀ ਬਦਰ ਬਣਾਉਂਦੇ ਬਣਾਉਂਦੇ, ਪ੍ਰਵਾਨ ਕਰਦੇ ਕਰਦੇ। ਸੋ ਇਹ ਹੋਇਆ।
ਤੇ ਬਹਾਨਾ ਬਣਾਇਆ ਜਾ ਰਿਹਾ ਕਾਗਜ਼ ਸੁੱਟਣ ਦਾ ਜਾਂ ਕੀ ਹੈ?
ਇਹ ਤੇ ਇਹੀ ਦੱਸ ਸਕਦੇ ਨੇ ਜੀ, ਇਹ ਤੇ ਅਗਲੇ ਦੇ ਮਨ ਚ ਕੀ ਹੈ ਸਾਨੂੰ ਕੀ ਪਤਾ ਹੈ। ਅਸੀਂ ਆਪ ਦਾ ਕੰਮ ਕਰਤਾ ਸੀ।
ਕਹਿੰਦੇ ਮਿਸਬਿਹੇਵ ਵੀ ਕੀਤਾ ਗਿਆ, ਰੂਡਲੀ ਬੋਲੇ ਆ, ਕੋਈ ਐਹੋ ਜਿਹੀ ਗੱਲ ਹੈ?
ਇਹ ਤੇ ਨਹੀਂ, ਬਿਲਕੁਲ ਵੀ ਨਹੀਂ ਜੀ। ਜੇ ਇਹੋ ਜਿਹੀ ਗੱਲ ਹੁੰਦੀ ਤੇ ਫਿਰ ਮੈਂ ਇਹਨਾਂ ਦੀ ਫਰਦਰ ਬਦਰ ਨਾ ਮਨਜ਼ੂਰ ਕਰਦਾ ਪਹਿਲੇ, ਜੋ ਮੇਰੇ ਕੋਲ ਲੀਗਲ ਆਪਸ਼ਨ ਸੀ। ਪਰ ਫਿਰ ਵੀ ਨਾਟ because ਕਿ ਇਹ ਕਿਸੇ ਚਲੋ ਯੂਨੀਅਨ ਦੇ ਪਾਰਟ ਸੀ, ਹਾਲਾਂਕਿ ਇਹਨਾਂ ਨੇ ਆਪ ਦਾ ਆ ਕੇ ਦੱਸਿਆ ਕਿ ਮੈਂ ਫਲਾਣੀ ਯੂਨੀਅਨ ਦਾ ਹੈਗਾ, ਤੇ ਨਾ ਹੀ ਇਹ ਕੋਈ ਕਿਸਾਨੀ ਯੂਨੀਅਨ ਦਾ ਮੈਟਰ ਹੈਗਾ ਜਿੱਥੇ ਤੱਕ ਮੈਂ ਮੈਂ ਸਮਝ ਰੱਖਣਾ। ਇਹ ਇੱਕ ਇੰਡੀਵਿਜੂਅਲ ਮੈਟਰ ਸੀ, ਠੀਕ ਹੈ, ਜਿਹੜਾ ਕੰਮ ਹੋ ਗਿਆ। ਹੁਣ ਜਿਹੜੇ ਬੈਠੇ ਨੇ ਇਹ ਬੈਟਰ ਦੱਸ ਸਕਦੇ ਨੇ ਜੀ ਇਹ ਕਿਵੇਂ ਬੈਠੇ ਨੇ।
ਇੱਕ ਪ੍ਰਾਪਰਟੀ ਡੀਲਰ ਵੱਲੋਂ ਰਜ- ਜਗ੍ਹਾ ਵਿੱਚ ਅਹ, ਵਿਕਵਾਈ ਗਈ ਤੇ ਉਹਦੇ ਕੋਲ ਪੱਚੀ ਹਜ਼ਾਰ ਰੁਪਏ ਲਿੱਤਾ ਗਿਆ ਤੇ ਨ- ਵੇਚਣ ਵਾਲੇ ਡੀਲਰ ਨੇ, ਪ੍ਰਾਪਰਟੀ ਡੀਲਰ ਨੇ, ਚਰਨਜੀਤ ਚਿੱਕੀ ਨਾਮ ਉਹਦਾ ਲਿਆ ਗਿਆ ਤੇ ਉਹ ਕਹਿੰਦੇ ਕਿ ਤੁਹਾਡੇ ਨਾਮ ਤੇ ਲਿਆ ਗਿਆ।
ਹੂੰ ਹੂੰ ਮੈਂ ਲਿੱਤਾ ਜੀ? ਅੱਛਾ ਜੀ, ਅੱਛਾ ਜੀ। ਇਹ ਮੈਂ ਮੈਂ ਲਿਆ ਮਤਲਬ ਉਹਦੇ ਵੱਲੋਂ?
ਹਾਂ, ਤੁ- ਉਹ ਕਹਿੰਦੇ ਕਿ ਤੁਹਾਡੇ ਨਾਮ ਤੇ ਚਰਨਜੀਤ ਚਿੱਕੀ ਨੇ ਲਿਆ ਹੈ।
ਮੈਂ ਰਜਿਸਟਰ ਦੇਖੋ, ਜਿੱਥੇ ਤੱਕ ਤੇ ਰਜਿਸਟਰੀ ਦੇ ਟਾਈਮ ਤੇ ਰਜਿਸਟਰੀਆਂ ਤੇ ਦੇਖੋ ਮੇਰੇ ਵੱਲੋਂ ਹੁੰਦੀਆਂ ਨਹੀਂ, ਤੇ ਸਾਡੇ ਨਾਇਬ ਤਹਿਸੀਲਦਾਰ ਨੇ ਚੱਡਾ ਸਾਹਿਬ, ਉਹ ਕਰਦੇ ਨੇ, ਤੇ ਜੇ ਕੋਈ ਲਿਆ ਵਾ।
ਹਾਂਜੀ।